ਨਾ ਮੈਂ ਤਾਂ ਕੀ ਗਲ ਗੁੱਠਾ ਦਊਂ ਤੁਹਾਡੇ, ਤੁਸੀਂ ਦੋਨੇ ਜਣੀਆਂ ਰਲ ਕੇ ਮੈਨੂੰ ਗਲ ਗੁੱਠਾ ਦੇ ਦਿਓ। ਤੂੰ ਕਹਿੰਦੀ ਆ ਉਹ ਮਾੜੀ ਆ, ਉਹ ਕਹਿੰਦੀ ਆ ਤੂੰ ਮਾੜੀ ਆ। ਕੋਈ ਇੱਕ ਤਾਂ ਸੁਧਰ ਜੋ, ਇੱਕ ਤਾਂ ਟਿਕ ਜੋ।
ਐਡੀ ਕੀ ਮੈਂ ਤਾਂ ਗੋਲੀ ਮਾਰੀ? ਐਂ ਤਾਂ ਭਾਈ ਕਹੀ ਜਾਂਦਾ ਮਾੜਾ ਮੋਟਾ। ਹੁਣ ਘਰੇ ਫਿਰਦੇ ਆ ਜੇ ਕੰਮ 'ਚ ਤਾਂ ਹਿੱਸਾ ਲੈਣੀ ਪੈਂਦਾ। ਨਾਲੇ ਮੇਰੀ ਸੁਣ ਲੈ ਗੱਲ, ਤੇਰੇ ਫਾਇਦੇ ਦੀ ਉਹ ਕਹਿੰਦੀ ਆ ਮੈਂ, ਤੇਰੇ ਸਿਰ ਚੜੂ ਇਹ, ਤੇਰੇ ਸਿਰ 'ਚ ਗਲੀਆਂ ਕਰੂਗੀ।
ਇਦੋਂ ਬਾਅਦ ਕਦੋਂ ਗਲੀਆਂ ਕਰੂ? ਗਲੀਆਂ ਤਾਂ ਹੋਈਆਂ ਪਈਆਂ ਨੇ। ਉਹਨੇ ਛੱਡ, ਤੈਂ ਵੀ ਸਿਰ 'ਚ ਗਲੀਆਂ ਕਰ ਰੱਖੀਆਂ ਨੇ। ਹੁਣ ਟਿਕਣ ਦਿੰਦੇ ਹੋ ਮੈਨੂੰ ਤੁਸੀਂ?
ਬੇ ਮੈਂ ਤੇਰੇ ਸਿਰ 'ਚ ਕੀ ਗਲੀਆਂ ਕਰਤੀਆਂ? ਮੇਰੀ ਗੱਲ ਸੁਣ ਲੈ ਪੁੱਤ, ਜੇ ਘਰੇ ਸਿਆਣਾ ਬੰਦਾ ਹੋਊਗਾ ਭਾਈ ਮਾੜਾ ਮੋਟਾ ਤਾਂ ਕੁਛ ਕਹੂਗਾ ਹੀ। ਐ ਕੋਈ ਜਮੀ ਲੋੜਾ ਆ ਰਿਹਾ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ ਹੈਗੀ।
ਆ ਸਿਆਣਾ ਬੰਦਾ ਹੁਣ ਉਹੀ ਸਿਰ ਚੜੀ ਚੱਲੇ। ਮੈਂ ਦੇਖਿਆ 36 ਵਾਰੀ, ਤੂੰ ਉਹੀ ਨਹੀਂ ਗੱਲ ਡੇਗਣ ਦਿੰਦੀ, ਕਦੇ ਕਿਸੇ ਗੱਲ 'ਚ, ਕਦੇ ਕਿਸੇ ਗੱਲ 'ਚ।
ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਚਾਹੁੰਨਾ ਕੀ ਐ?
ਉਹ ਮੈਂ ਤਾਂ ਬਥੇਰਾ ਕੁਛ ਨਾ, ਮੈਂ ਤਾਂ ਇਹ ਗੱਲ ਕਰਦਾ, ਜੇ ਤੂੰ ਨਹੀਂ ਟਿਕਣਾ, ਉਹਨੇ ਨਹੀਂ ਟਿਕਣਾ, ਇੱਕ ਜਣਾ ਅੱਗ ਲੱਗ ਜਾਓ, ਬਾਹਰ ਨਿਕਲ ਜਾਓ ਰੋ।
ਇਹ ਤੂੰ ਕਹਿਣਾ ਮੈਨੂੰ?
ਹਾਂ, ਮੈਂ ਕਹਿਣਾ। ਉਹ ਤੇਰੀ ਕੁਛ ਲੱਗਦੀ, ਕਹਿੰਦੀ ਨਹੀਂ ਮੈਂ ਜਾਨੀ ਆ। ਜਾਂ ਤਾਂ ਉਹ ਵਗ ਜੇ ਫਿਰ, ਜਾਂ ਤੂੰ ਵਗ ਜਾ।